ਸਸਿਕਲ ਜੀ ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸੰਧੂ ਪਹਿਲਾਂ ਤਾਂ ਮਾਫੀ ਚਾਹਣਾ ਹੈ ਕਿ ਮੈਂ ਬਹੁਤ ਟਾਈਮ ਬਾਅਦ ਲਾਈਵ ਹੋਇਆ ਅੱਜ ਲਾਈਵ ਨਹੀਂ ਵੀਡੀਓ ਬਣਾ ਰਹੇ ਹਾਂ ਬਹੁਤ ਟਾਈਮ ਬਾਅਦ ਕਾਫੀ ਟਾਈਮ ਹੋ ਗਿਆ ਕਈ ਮੇਰੇ ਭਰਾ ਮੈਨੂੰ ਗਾਲ੍ਹਾਂ ਵੀ ਕੱਢਦੇ ਆ ਉਹ ਵੀ ਆਪਦੀ ਜਗ੍ਹਾ ਤੇ ਸੱਚੇ ਆ ਪਰ ਕੀ ਕਰਾਂ ਸਾਰਿਆਂ ਨਾਲ ਗੱਲ ਨਹੀਂ ਹੋ ਪਾਉਂਦੀ ਸਾਰਿਆਂ ਦੀਆਂ ਮੈਂ ਗੱਲਾਂ ਨਹੀਂ ਕਰ ਸਕਦਾ ਸਾਰਿਆਂ ਨੂੰ ਮੈਂ ਸਮਝਾ ਨਹੀਂ ਸਕਦਾ ਦੂਸਰੀ ਗੱਲ ਮੈਂ 7 7000 ਮੈਸੇਜ ਦੇ ਜਵਾਬ ਨਹੀਂ ਦੇ ਸਕਦਾ ਤੋ ਕੋਸ਼ਿਸ਼ ਕਰਦਾ ਆਂ ਕੁਝ ਮੈਸੇਜਾਂ ਦੇ ਜਵਾਬ ਦੇਵਾਂ ਹੁਣ ਮੈਂ ਕੋਸ਼ਿਸ਼ ਕਰਦਾ ਆਂ ਕਿ ਦਿੱਲੀ ਤਕਰੀਬਨ ਇੱਕ ਘੰਟਾ ਮੈਂ ਤੁਹਾਡੇ ਮੈਸੇਜਾਂ ਦੇ ਜਵਾਬ ਦੇ ਸਕਾਂ ਕੋਸ਼ਿਸ਼ ਆ ਜਰੂਰ ਕਰੂੰਗਾ ਮੈਂ ਜਰੂਰ ਦੇ ਰਿਆਂ ਕਈ ਬੰਦਿਆਂ ਨੂੰ ਡੇਡ ਡੇਡ ਸਾਲ ਬਾਅਦ ਜਵਾਬ ਮਿਲਿਆ ਉਹ ਮੇਰੀ ਮਜਬੂਰੀ ਆ ਕਿ ਇੱਕ ਤਾਂ ਸਕੂਲ ਦਾ ਹੋ ਜਾਂਦਾ ਇੱਕ ਦਵਾਈਆਂ ਲੈ ਕੇ ਆਉਣੀਆਂ ਉਹਨਾਂ ਨੂੰ ਬਣਾਉਣਾ ਫਿਰ ਮਰੀਜ਼ ਤੋਰਨੇ ਫਿਰ ਕਬੀਲਦਾਰੀ ਵੀ ਦੇਖਣੀ ਸੋ ਬਹੁਤ ਕੁਛ ਰਲਿਆ ਮਿਲਿਆ ਅੱਪਾ ਦਵਾਈ ਦੀ ਗੱਲ ਕਰਦੇ ਆ ਜਿਆਦਾ ਤੁਹਾਡਾ ਮੈਂ ਟਾਈਮ ਨਹੀਂ ਲੈਂਦਾ ਕਿਉਂਕਿ ਆਪਾਂ ਬਹੁਤ ਟਾਈਮ ਥੋੜਾ ਹੁੰਦਾ ਤੇ ਦਵਾਈ ਨਾਲ ਰਿਲੇਟਡ ਹੀ ਆਪਾਂ ਗੱਲ ਕਰਿਆ ਕਰੀਏ ਤਾਂ ਵਧੀਆ ਜਦੋਂ ਆਪਾਂ ਅੱਜ ਦਵਾਈ ਬਹੁਤ ਘੱਟ ਮਿਲ ਰਹੀ ਆ ਠੱਗੀਆਂ ਬਹੁਤ ਜ਼ਿਆਦਾ ਹੋ ਰਹੀਆਂ ਮੈਨੂੰ ਖੁਸ਼ੀ ਮਿਲਦੀ ਆ ਜਿਹੜੇ ਮੇਰੇ ਵੀਰ ਮੇਰੇ ਕੋਲ ਦਵਾਈ ਲੈ ਜਾਂਦੇ ਆ ਜਾਂ ਮੈਂ ਦਵਾਈ ਬਾਹਰ ਭੇਜਦਾ ਜਦੋਂ ਉਹ ਇਹ ਕਹਿੰਦੇ ਆ ਕਿ ਅਸੀਂ 15 ਦਿਨ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਜਾਂ 20 ਦਿਨਾਂ ਦੀ ਦਵਾਈ ਨਾਲ 90% ਠੀਕ ਆ ਪਾਜੀ ਹੋਰ ਕਿੰਨਾ ਚਿਰ ਖਾਣ ਤੋਗੀ ਦਵਾਈ ਵੀਰੇ ਉਹ ਜਿਹੜੀ ਇੱਕ ਵਾਰੀ ਹੀ ਖਾਣੀ ਪਵੇ ਵਾਰੀ ਵਾਰੀ ਨਹੀਂ ਪਰ ਮੇਰੀ ਨਿੱਜੀ رائے ਆ ਕਿ ਆਪਾਂ ਕਮਾਉਨੇ ਆ ਸਾਰੇ ਹੀ ਕਮਾਉਂਦੇ ਆ ਤਾਂ ਸਾਲ 'ਚ ਇੱਕ ਵਾਰੀ ਸਰਦੀਆਂ ਜਾਂ ਗਰਮੀਆਂ ਜਾਂ ਸਰਦੀਆਂ 'ਚ ਵੀ ਤੇ ਗਰਮੀਆਂ 'ਚ ਵੀ ਜਿਹੜੇ ਸਹਿੰਦੇ ਆ ਉਸ ਇਦਾਂ ਦਾ ਖਾਣਾ ਚਾਹੀਦਾ ਆ ਆਪਣੇ ਸਰੀਰ ਲਈ ਕਿ ਆਪਾਂ ਨੂੰ ਬਿਮਾਰੀਆਂ ਘੱਟ ਲੱਗਣ ਦੇਖੋ ਸਿੱਧਾ ਜਿਹਾ ਲੌਜੀਕ ਇਹ ਆ ਕਿ ਜਦੋਂ ਆਪਾਂ ਬਿਮਾਰ ਹੋ ਜਾਂਦੇ ਆ ਉਦੋਂ ਆਪਾਂ ਡਾਕਟਰ ਕੋਲੇ ਜਾਂਦੇ ਆ 10 20 30 40 50 ਲੱਖ ਆਪਾਂ ਇੱਕ ਮਿੰਟ ਚ ਲਾ ਕੇ ਕਰਨੋ ਆ ਜਾਂਦੇ ਆ ਉਹ ਕਹਿੰਦਾ ਟੈਸਟ ਕਰਾਓ 25 30 ਹਜ਼ਾਰ ਦੇ ਟੈਸਟ ਆ ਬਿਮਾਰੀ ਹੋ ਗਈ ਆ ਜੀ ਤੁਹਾਨੂੰ ਫਿਰ ਆਪਾਂ ਨੂੰ ਉਹ ਪੈਸੇ ਚੁੱਭਦੇ ਨਹੀਂ ਆਪਾਂ ਹੁੱਬ ਕੇ ਕਹਿੰਨੇ ਆ ਵੀ ਸੀਐਮਸੀ ਗਏ ਸੀ ਡੀਐਮਸੀ ਗਏ ਸੀ ਜਾਂ ਫੋਰਟਿਸ ਚੋਲਾ ਚੱਲਦਾ 25 25 30 30 ਹਜ਼ਾਰ ਦੀ ਦਵਾਈ ਆਉਂਦੀ ਆ ਜੀ ਸਾਡੀ ਤਾਂ ਮਹੀਨੇ ਦੀ ਤੋ ਹੁੱਬ ਕੇ ਦੱਸਣ ਵਾਲੀ ਗੱਲ ਨਹੀਂ ਸ਼ਰਮ ਵਾਲੀ ਗੱਲ ਆ ਉਦੋਂ ਚੰਗਾ ਇਹ ਆ ਕਿ ਤੁਸੀਂ ਸਾਲ ਚ ਇੱਕ ਵਾਰੀ 10 20 30 50000 ਰੁਪਇਆ ਆਪਦੇ ਸਰੀਰ ਤੇ ਲਾਓ ਕਿ ਬਿਮਾਰ ਹੋਵੇਂ ਨਾ ਮੋਸਟਲੀ ਤਿੰਨ ਤਰ੍ਹਾਂ ਦੀਆਂ ਬਿਮਾਰੀਆਂ ਅੱਜ ਕੱਲ ਚੱਲ ਰਹੀਆਂ ਇੱਕ ਤਾਂ ਯੂਰਿਕ ਐਸਿਡ ਵੱਧ ਰਿਹਾ ਗਠੀਆ ਵੱਧ ਰਿਹਾ ਦੂਸਰਾ ਮਟਾਪਾ ਵੱਧ ਰਿਹਾ ਤੀਸਰਾ ਸੈਕਸਚੁਅਲ ਪ੍ਰੋਬਲਮ ਆ ਸਪਰਮ ਕਾਊਂਟਿੰਗ ਬਹੁਤ ਡਾਊਨ ਹੋ ਰਹੀ ਆ ਇਹ ਸਭ ਤੋਂ ਵੱਡੀ ਪ੍ਰੋਬਲਮ ਜਿਹੜੀਆਂ ਤਿੰਨੇ ਬਿਮਾਰੀਆਂ ਆ ਰਹੀਆਂ ਯੂਰਿਕ ਐਸਿਡ ਵਧਣਾ ਹੱਥ ਪੈਰ ਸੋਨ ਹੋ ਜਾਣੇ ਜੋੜ ਦੁਖਣੇ ਇਹ ਜਿਹੜੀ ਮੇਜਰ ਪ੍ਰੋਬਲਮ ਦੂਸਰੀ ਸੈਕਸ ਦੀ ਨਾਲ ਰਿਲੇਟਡ ਪ੍ਰੋਬਲਮ ਆ ਬੱਚਾ ਪੈਦਾ ਕਰਨ ਦੇ ਕਾਬਿਲ ਹੀ ਨਾ ਰਹਿਣਾ ਜਾਂ ਸੈਕਸ ਬੰਧ ਬਣਾਈ ਨਾ ਪਾਉਣਾ ਜਾਂ ਸਪਰਮ ਕਾਊਂਟਿੰਗ ਬਿਲਕੁਲ ਜ਼ੀਰੋ ਨਲ ਹੋ ਜਾਣਾ ਸੋ ਐਲੋਪੈਥੀ ਦੇ ਵਿੱਚ ਤਾਂ ਇਹਦਾ ਕੋਈ ਪ੍ਰੋਪਰ ਇਲਾਜ ਨਹੀਂ ਹੈਗਾ ਪਰ ਆਯੁਰਵੈਦਿਕ ਦੇ ਵਿੱਚ ਇਲਾਜ ਬਿਲਕੁਲ 100% ਗਰੰਟੀਯੁੱਦਾ ਇਲਾਜ ਨੇ ਬਹੁਤ ਅੱਛੇ ਅੱਛੇ ਨੁਕਸੇ ਨੇ ਅੱਗੇ ਮੈਂ ਮੇਰੇ ਕੋਲ ਜਿਹੜਾ ਵੀ ਆਉਂਦਾ ਨਾ ਮੈਂ ਉਹਨਾਂ ਨੂੰ ਪੜਨ ਵਾਸਤੇ ਆਮ ਹੀ ਦੇ ਦਿੰਦਾ ਹਾਂ ਇਹ ਡੈਰੀਆਂ ਬਜ਼ੁਰਗਾਂ ਦੀਆਂ ਜਿਨ੍ਹਾਂ ਨੇ ਪੁਰਾਣੇ ਤੋਂ ਪੁਰਾਣੇ ਨੁਕਸੇ ਲਿਖੇ ਆ ਪੁਰਾਣੇ ਗ੍ਰੰਥਾ ਇਹ ਉਹਨਾਂ ਦੇ ਤੱਤ ਕਰੇ ਆ ਉਹਨਾਂ ਦੇ ਸਟਿਕ ਬਣਾਏ ਉਹਨਾਂ ਨੇ ਕਿ ਕੱਲ ਨੂੰ ਕਿਸੇ ਨੂੰ ਜੇ ਜ਼ਰੂਰਤ ਪਵੇ ਤਾਂ ਉਹ ਇਹ ਇਹਨਾਂ ਨੁਕਸਿਆਂ ਤੋਂ ਇਹਨਾਂ ਕਿਤਾਬਾਂ ਤੋਂ ਡੀਕ ਕੇ ਬੰਦਾ ਬਣਾ ਸਕੀ ਦਵਾਈ ਬਣਾ ਸਕੀ ਸੋ ਇਹਦੇ ਵਿੱਚ ਬਹੁਤ ਬਹੁਤ ਹੀ ਜ਼ਿਆਦਾ ਘੈਂਟ ਘੈਂਟ ਮੁਕਸੇ ਲਿਖੇ ਆ। ਕਈ ਮੇਰੇ ਵੀਰ ਮੈਨੂੰ ਨਾ ਪੁੱਛ ਲੈਂਦੇ ਫੋਨ ਕਰਦੇ ਆ ਕਿ ਭਾਜੀ ਆਹ ਪ੍ਰੋਬਲਮ ਆ ਆ ਸਾਨੂੰ ਦਿੱਕਤ ਆ ਪੈਸੇ ਕਿੰਨੇ ਕੁ ਲੱਗਣਗੇ। ਮੈਂ ਉਹਨਾਂ ਨੂੰ ਹਰੇਕ ਨੂੰ ਇਹ ਹੀ ਪੁੱਛਦਾ ਕਿ ਤੁਸੀਂ ਕਿੰਨੇ ਕੁ ਲਾਉਂਦੇ ਆ। ਉਹਦਾ ਕਾਰਨ ਕੀ ਆ? ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਦਾ ਮਾਹੌਲ ਚੱਲ ਰਿਹਾ ਜਿੱਦਾਂ ਦਾ ਕਰੋਨਾ ਦਾ ਸਿਸਟਮ ਆ ਜਾਂ ਚਲੋ ਕਰੋਨਾ ਤਾਂ ਹੋਣਾ ਆਇਆ ਆਉਣ ਵਾਲਾ ਸਮਾਂ ਜਾਂ ਪਿਛਲਾ ਸਮਾਂ ਟੱਪ ਗਿਆ ਆਪਣੇ ਖਾਣੇ ਦੇ ਵਿੱਚ ਪ੍ਰੋਟੀਨ ਫਾਈਬਰ ਖਤਮ ਹੋ ਗਿਆ ਮੋਸਟਲੀ ਆਪਣੀ ਖਰਾਕ ਕੀ ਰਹਿ ਗਈ ਆ ਰੋਟੀ ਆ ਤੇ ਜਾਂ ਇੱਕ ਗਲਾਸ ਦੁੱਧ ਇਸ ਤੋਂ ਉੱਤੇ ਨਹੀਂ ਪਹਿਲਾਂ ਛੋਲੇ ਚਾਪਦੇ ਸੀ ਮੱਕੀ ਖਾਂਦੇ ਸੀ ਕੱਚੀਆਂ ਸਬਜ਼ੀਆਂ ਕੱਚੇ ਫਲ ਫਰੂਟ ਆਮ ਖਾਂਦੇ ਸੀ ਤੋੜਾ ਬਹੁਤ ਸੀ ਹੁਣ ਫਿਜ਼ੀਕਲੀ ਵਰਕ ਤਾਂ ਘਟ ਗਿਆ ਸੋ ਫਿਜ਼ੀਕਲੀ ਵਰਕ ਘਟ ਗਿਆ ਤੇ ਮੈਦਾ ਖਾਣਾ ਆਪਾਂ ਜਿਆਦਾ ਸ਼ੁਰੂ ਕਰਤਾ ਆਪਾਂ ਜਿਹੜੇ ਕਹ ਲੀਏ ਫੋਲੇ ਕ ਚੀਜ਼ਾਂ ਜਿਹੜੀਆਂ ਜਿਨ੍ਹਾਂ ਦਾ ਆਪਾਂ ਨੂੰ ਫਾਈਬਰ ਮਿਲਦਾ ਸੀ ਉਹ ਖਤਮ ਕਰਤੀਆਂ ਤੋਂ ਪ੍ਰੋਬਲਮਾਂ ਬਹੁਤ ਆ ਗਈਆਂ ਪਰ ਜਿਹੜੇ ਪੁਰਾਣੇ ਗ੍ਰੰਥ ਸੀ ਪੁਰਾਣੇ ਗ੍ਰੰਥਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਬੁਰੀਆਂ ਆਤਾਂ ਦੇ ਜਿਹੜੇ ਦੁਸ਼ ਪ੍ਰਭਾਵ ਕੀ ਆਉਣਗੇ ਉਹਨਾਂ ਦਾ ਕੀ ਇਲਾਜ ਆ ਬਹੁਤ ਸੁੱਝ ਹੋਏ ਤੇ ਬੜੇ ਘੈਂਟ ਗਿਆਨੀ ਸੀ ਜਿਨ੍ਹਾਂ ਨੇ ਆਯੁਰਵੈਦਿਕ ਗ੍ਰੰਥ ਲਿਖੇ ਐ ਐਮ ਦੇ ਮੁਸੇ ਲਿਖਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਕੰਮ ਕਰਦੇ ਰਹਿਣਗੇ ਹੁਣ ਗੱਲ ਕਰਦੇ ਆ ਕਿ ਮੈਂ ਪੁੱਛ ਲੰਨਾ ਕਿ ਪੈਸੇ ਕਿੰਨੇ ਲੱਗਣਗੇ ਉਹਦਾ ਕਾਰਨ ਕੀ ਆ ਕਿ ਸੋਨਾ ਬਸਮ ਹਰੇਕ ਬੰਦਾ ਖਾ ਨਹੀਂ ਸਕਦਾ ਤੇ ਹਰੇਕ ਬੰਦੇ ਨੂੰ ਵੈਦ પાਕੇ ਦੇ ਨਹੀਂ ਸਕਦਾ ਇੱਕ ਕਸਤੂਰੀ પાਕੇ ਨਹੀਂ ਦੇ ਸਕਦਾ ਕੇਸਰ પાਕੇ ਨਹੀਂ ਦੇ ਸਕਦਾ ਅੰਬਰਿਆ ਜੋਂਦਪਦਸਤਰਿਆ ਬਹੁਤ ਸਾਰੀਆਂ ਯਾਸ਼ਾ ਗੁੰਬਾ ਜਿਹੜੀਆਂ ਨਵੀਆਂ ਜੜੀ ਬੂਟੀਆਂ ਆ ਗਈਆਂ ਕੀੜਾ ਜੜੀ ਆ ਬਹੁਤ ਸਾਰੀਆਂ ਜੜੀ ਬੂਟੀਆਂ ਬਹੁਤ ਮਹਿੰਗੀਆਂ ਬਹੁਤ ਸਾਰੀਆਂ ਭਸਮਾ ਕੁਸਤੇ ਬਹੁਤ ਮਹਿੰਗੇ ਆ ਉਹ ਹਰੇਕ ਨੂੰ ਨਹੀਂ ਪਾਏ ਜਾ ਸਕਦੇ ਹੁਣ ਕੁਛ ਤਾਂ ਸੋਨਾ ਬੈਦਨਾਤ ਹੀ 13000 ਦੀ ਪ੍ਰਿੰਟਿੰਗ ਚ ਦਿੰਦਾ ਤੇ ਉਹ ਆਮ ਬੰਦਾ ਕਿੱਥੋਂ ਖਾ ਲੂਗਾ ਸੋ ਪੁੱਛਣਾ ਪੈ ਜਾਂਦਾ ਕਿ ਭਾਈ ਕਿੰਨੇ ਕੁ ਪੈਸੇ ਲਾਉਣੇ ਆ ਕਾਰਨ ਕੀ ਆ ਕਿ ਜੇ ਅਗਲੇ ਨੇ ਕੋਈ 10000 ਲਾਉਣਾ ਤਾਂ ਮੈਂ ਉਹਨੂੰ ਮੈਂ ਸੁਜੈਸਟ ਕਰਾਂ ਕਿ 20000 ਲਾ ਲੈ ਨਹੀਂ ਐਵੇਂ ਨਹੀਂ ਚੰਗਾ ਲੱਗਦਾ ਮੈਨੂੰ ਇਹ ਹੁੰਦਾ ਕਿ ਜੇ 10000 ਜਾਂ 15000 ਬੰਦੇ ਨੇ ਲਾਉਣਾ ਮੈਂ ਉਸ ਤੋਂ ਘੱਟ ਚ ਜਾਂ ਉਸ ਦੇ ਆਸ-ਪਾਸ ਉਸ ਨੂੰ ਬਿਹਤਰ ਮੁਕਸਾ ਬਣਾ ਕੇ ਦੇ ਸਕਾਂ ਕਾਰਨ ਇਹ ਹੀ ਹੁੰਦਾ ਕਿ ਮੈਂ ਤਾਂ ਹੀ ਪੁੱਛ ਲੈਂਦਾ ਹੁੰਦਾ ਕਿ ਉਸ ਨੂੰ ਗਾਈਡ ਕੀਤਾ ਜਾ ਸਕੇ ਦੇਖੋ ਜੇ ਮੈਂ ਦਵਾਈਆਂ ਬਣਾਉਣਾ ਤਾਂ ਮੇਰਾ ਮੇਰਾ ਫਰਜ਼ ਆ ਮੈਂ ਤੁਹਾਨੂੰ ਸਹੀ ਗਾਇਬ ਕਰਾਂ ਮੇਰਾ ਇਹ ਸੁਭਾਅ ਆ ਕਿ ਮੈਂ ਜਿੰਨੇ ਵੀ ਪੈਸੇ ਕਿਸੇ ਤੋਂ ਦਵਾਈਆਂ ਦੇ ਲਰਨਾ ਆ ਉਹ ਮੇਰਾ ਬਾਬਾ ਜਾਣਦਾ ਆ ਕਿ ਮੈਂ ਤਕਰੀਬਨ 100% ਜਿੰਨੇ ਪੈਸੇ ਮੈਂ ਆਪਦੀ ਮਿਹਨਤ ਲਈ ਹੈ ਮੈਂ ਉਸ ਨੂੰ ਪਹਿਲਾਂ ਹੀ ਕਹਿ ਦਿੰਦਾ ਕਿ ਮੈਂ ਇੰਨੇ ਪੈਸੇ ਲਵਾਂਗਾ ਬਾਕੀ ਤੇਰੀ ਦਵਾਈ ਦੇ ਆ ਉਹ ਤੂੰ ਤੇਰਾ ਕੋਈ ਮਿੱਤਰ ਮੰਡਲੀ ਚੋਂ ਤੇਰਾ ਕੋਈ ਸਕਾ ਸੰਬੰਧੀ ਮੈਨੂੰ ਦਵਾਈਆਂ ਲਿਆ ਕੇ ਦੇ ਦੇ ਮੈਂ ਬਣਾਉਂਦਾ ਆ ਦੀ ਹੁਣ ਮੈਂ ਜਿਹੜੀ ਦਵਾਈ ਬਣਾ ਰਿਹਾ ਹਾਂ ਇਹ ਇਹ ਵੀ ਸੈਕਸ ਨਾਲ ਰਿਲੇਟਡ ਹੀ ਆ ਬਹੁਤ ਵਾਹ ਪਾਵਰ ਸਪਮ ਕਾਊਂਟਿੰਗ ਦਿਲ ਨਹੀਂ ਕਰਨਾ ਇੰਦਰੀ ਦਾ ਸੁੰਗੜ ਜਾਣਾ ਆਖਰ ਸੱਚ ਤੋਂ ਇੰਦਰੀ ਦਾ ਸੁੰਗੜ ਜਾਣਾ ਜਾਂ ਦਿਲ ਹੀ ਨਾ ਕਰਨਾ ਜਾਂ ਸਾਰਾ ਦਿਨ ਸੁਸਤੀ ਛਾਈ ਰਹਿਣੀ ਲੱਤਾਂ ਬਾਹਾਂ ਦਰਦ ਕਰਦੀਆਂ ਰਹਿਣੀਆਂ ਅੰਗ ਪੈਰ ਢਿੱਲੇ ਰਹਿਣੇ ਵਾਈਫ ਦੇ ਨਾਲ ਪਏ ਹੋਣ ਦੇ ਬਾਵਜੂਦ ਵੀ ਦਿਲ ਹੀ ਨਾ ਕਰਨਾ ਰਮਾਂਸ ਨੂੰ ਦਿਲ ਨਾ ਕਰਨਾ ਜਾਂ ਜਾਂ ਕਿਸੇ ਤਰ੍ਹਾਂ ਦਾ ਫਿਜ਼ੀਕਲ ਰਿਲੇਸ਼ਨ ਬਣਾਉਂਦੇ ਕਾਬਲੀ ਨਾ ਰਹਿਣ। ਸੋ ਇਹ ਸਾਰੀਆਂ ਦਿੱਕਤਾਂ ਦੀ ਜਿਹੜੀ ਦਵਾਈ ਭਰਨ ਦੀ ਹੈ ਆਮੀ ਆਪਾਂ ਬਣਾ ਦੇ ਰਹੇ ਹਾਂ। ਸੋ ਅੱਜ ਦੋਨੋਂ ਤੁਸੀਂ ਮੈਂ ਤੁਹਾਨੂੰ ਦੱਸੂਗਾ ਇੱਕ ਤਾਂ ਇਹ ਜਿਹੜਾ ਮੈਂ ਬਣਾ ਰਿਹਾ ਇਹ ਦੱਸੂਗਾ ਵੀ ਕਿਵੇਂ ਆ ਕੀ ਕਰੀਦਾ ਕਿਵੇਂ ਬਣਾਈਦਾ ਸਾਰੀ ਡਿਟੇਲ ਦੇ। ਇੱਕ ਮੈਂ ਦੱਸੂਗਾ ਕਿ ਜਿਨ੍ਹਾਂ ਨੂੰ ਗਠੀਏ ਦੀ ਪ੍ਰੋਬਲਮ ਆ ਜਾਂ ਯੂਰਿਕ ਐਸਿਡ ਵੱਧ ਗਿਆ ਆ ਅਧਰੰਗ ਦੀ ਸ਼ਿਕਾਇਤ ਆ ਕੋਈ ਅੰਗ ਖੜ ਕੇ ਆ ਜਾ ਕੋਈ ਅੰਗ ਅੰਗ ਪੈਰ ਦੇ ਵਿੱਚ ਬਲੋਕਸ ਹੋ ਗਈ ਆ ਜਾਂ ਕਿਸੇ ਤਰ੍ਹਾਂ ਦਾ ਆਕੜ ਗਿਆ ਅੰਗ ਆਕੜ ਜਾਂਦੇ ਆ ਕਈ ਮੇਰੇ ਭੈਣ ਭਰਾਵਾਂ ਦੇ ਨਾ ਹੱਥ ਆਕੜ ਜਾਂਦੇ ਆ ਜਾਂ ਬਾਹਾਂ ਆਕੜ ਜਾਂਦੀ ਆ ਬਾਹਾਂ ਸੌ ਜਾਂਦੀ ਆ ਰਾਤ ਨੂੰ ਐਦਾਂ ਦੀਆਂ ਪ੍ਰੋਬਲਮ ਆਉਂਦੀਆਂ ਰਹਿੰਦੀਆਂ ਉਹਨਾਂ ਦੀ ਸੋ ਉਹਨਾਂ ਲਈ ਜਿਹੜੀ ਦਵਾਈ ਮੈਂ ਦੱਸਣ ਲੱਗਾ ਤੁਸੀਂ ਲਿਖ ਲਓ ਇੱਥੇ ਵੀ ਡਿਟੇਲ ਮੈਂ ਪਾ ਦੂੰਗਾ ਗੋਲ ਵੀ ਦਿੰਨਾ ਕਿ ਜਿਨ੍ਹਾਂ ਦੇ ਯੂਰੀਆ ਵੱਧ ਜਾਂਦਾ ਆ ਹੱਥ ਪੈਰ ਆਕੜ ਜਾਂਦੇ ਆ ਬਾਹ ਆਕੜ ਜਾਂਦੀ ਆ ਜਾਂ ਦਰੰਗ ਦੀ ਸ਼ਿਕਾਇਤ ਆ ਗਠੀਏ ਦੀ ਸ਼ਿਕਾਇਤ ਆ ਜਾਂ ਰਿੰਗਣਵਾਦ ਦੀ ਸ਼ਿਕਾਇਤ ਆ ਉਹਨਾਂ ਵਾਸਤੇ ਸਭ ਤੋਂ ਬੈਸਟ ਨੁਕਸਾ ਹੈ ਸਮਾਨ ਕੀ ਕੁਝ ਚਾਹੀਦਾ ਆ ਆਪਾਂ ਨੂੰ ਚਾਹੀਦਾ ਲਸਣ ਘਟੋ ਘਟਾ ਆਪਾਂ ਨੂੰ 2.5 ਕਿਲੋ ਲਸਣ ਦੀਆਂ ਤੁਰੀਆਂ ਚਾਹੀਦੀਆਂ ਛਿੱਲ ਕੇ ਤੁਰੀ ਕੱਢ ਲੈਣੀ ਲਸਣ ਦੀ 2.5 ਕਿਲੋ ਉਨੂੰ ਕੁੰਡੇ ਚ ਕੁੱਟ ਲੈਣਾ ਲੱਸੀ ਪਾ ਕੇ ਖੱਟੀ ਲੱਸੀ ਪਾ ਕੇ ਚੰਗੀ ਤਰ੍ਹਾਂ ਪੀਸ ਕੇ ਇੰਨਾ ਚ ਪੀਸਣਾ ਕਿ ਐਂ ਕਰਿਆ ਫੀਲ ਨਾ ਆਵੇ ਪੀਸ ਕੇ ਉਹਨੂੰ ਧੁੱਪੇ ਸੁਕਾ ਦੇਣਾ ਲਸਣ 2.5 ਕਿਲੋ ਨੂੰ ਲੱਸੀ ਦੇ ਵਿੱਚ ਪੀਸਣਾ ਚਟਨੀ ਵਾਂਗੂ ਕੁੱਟਣਾ ਕੁੰਡੇ ਦੇ ਵਿੱਚ ਕੁੱਟ ਕੇ ਤੇ ਉਹਨੂੰ ਜਦੋਂ ਬਰੀਕ ਹੋ ਗਿਆ ਤਾਂ ਉਹਨੂੰ ਤੁਸੀਂ ਧੁੱਪੇ ਸੁਕਾ ਦੇਣਾ ਲਸਣ ਸੁਕਾਉਣ ਤੋਂ ਬਾਅਦ ਆਪਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਤੇ 3 ਕਿਲੋ ਜਾਂ 4 ਕਿਲੋ ਦੁੱਧ ਦਾ ਖੋਆ ਬਣਾਉਣਾ ਤੇ ਪਾਇਆ ਕਿਉ ਚਾਹੀਦਾ ਦੇਸੀ ਤੇ 5 ਕਿਲੋ ਖੰਡ ਦੀ ਚਾਸੀ ਚਾਹੀਦੀ ਦਵਾਰਾ ਇਸ ਤੋਂ ਬਾਅਦ ਦਵਾਈਆਂ ਹੋਰ ਆ ਫਿਰ ਦੱਸਦਾ ਪਹਿਲਾਂ ਤਾਂ 2.5 ਕਿਲੋ 2.5 ਕਿਲੋ ਲਸਣ ਨੂੰ ਛਿੱਲ ਕੇ ਤੁਰੀਆਂ ਕੱਢ ਲੈਣੀਆਂ ਤੁਰੀਆਂ ਕੱਢ ਕੇ ਉਹਨਾਂ ਨੂੰ ਕੁੰਡੇ 'ਚ ਕੁੱਟ ਲੈਣਾ ਮਿਕਸੀ 'ਚ ਗ੍ਰੈਂਡ ਨਹੀਂ ਕਰਨਾ ਕੁੰਡੇ 'ਚ ਕੁੱਟਣਾ ਕੁੰਡੇ ਚ ਚੰਗੀ ਤਰ੍ਹਾਂ ਰਗੜ ਕੇ ਲੱਸੀ ਪਾ ਕੇ ਰਗੜਨਾ ਖੱਟੀ ਲੱਸੀ ਪ੍ਰਾਣੀ ਬਹੀ ਖੱਟੀ ਲੱਸੀ ਜਿੰਨੀ ਬਹੀ ਮਿਲ ਜੇ ਰਗੜ ਰਗੜ ਕੇ ਚੰਗੀ ਤਰ੍ਹਾਂ ਤੇ ਉਹਨੂੰ ਜਦੋਂ ਐ ਚਟਨੀ ਨੂੰ ਚੱਕ ਕੇ ਦੇਖਣਾ ਕਿ ਬਿਲਕੁਲ ਮਹੀਨ ਹੋ ਗਈ ਹੋਵੇ ਤੇ ਜਦੋਂ ਬਿਲਕੁਲ ਰਗੜੀ ਗਈ ਉਹਨੂੰ ਧੁੱਪੇ ਸੁਕਾ ਦੇਣਾ ਕਿਸੇ ਥਾਲੀ ਚ ਪਾ ਕੇ ਸੁਕਾ ਦੇ ਦੋ ਦਿਨ ਲੱਗਣ ਤਿੰਨ ਦਿਨ ਲੱਗਣ ਇੱਕ ਦਿਨ ਲੱਗੇ ਧੁੱਪੇ 'ਚ ਸੁਕਾ ਦੇ ਫਿਰ 4 ਕਿਲੋ ਦੁੱਧ ਦਾ ਖੁਆ ਕਰੋ ਜਦੋਂ ਖੁਆ ਬਣਨ ਵਾਲਾ ਹੋਵੇ ਇਹ ਜਿਹੜੀ ਪਾਊਡਰ ਸੁੱਕ ਗਿਆ ਸੀ ਲਸਣ ਦਾ ਇਨੂੰ ਖੋਏ 'ਚ ਮਿਲਾ ਦਿਓ ਖੋਏ 'ਚ ਮਿਲਾ ਕੇ ਤਾਂ ਇਹਦੇ ਵਿੱਚ ਤੁਸੀਂ ਜਿਹੜੀ ਚਾਸਨੀ ਕਿਹਾ ਸੀ ਜਦੋਂ ਲਸਣ ਨੂੰ ਖੋਏ 'ਚ ਮਿਲਾਤਾ ਤਾਂ ਪਾਈਆ ਘਿਓ ਪਾ ਕੇ ਇਹਨੂੰ ਭੁੰਨ ਦੇਣਾ ਲਸਣ ਜਿਹੜਾ ਸਿਕਾਇਆ ਸੀ 4 ਕਿਲੋ ਦੁੱਧ ਦਾ ਖੁਆ ਕਰੋ ਜਦੋਂ ਖੁਆ ਬਣ ਜਾਏ ਲਸਣ ਵਿੱਚ ਪਾ ਦਿਓ ਪਾਈਆ ਘਿਓ ਪਾ ਕੇ ਇਹਦੀ ਇਹਨੂੰ ਭੁੰਨ ਦਿਓ ਘਿਓ ਨਾਲ ਜਦੋਂ ਭੁੰਨ ਤਾਂ ਫਿਰ 4-5 ਕਿਲੋ ਮਿਸ਼ਰੀ ਲੈ ਕੇ ਉਹਦੀ ਚਾਸਨੀ ਤਿਆਰ ਕਰਕੇ ਰੱਖ ਲਿਓ ਚਾਸਨੀ ਵਿੱਚ ਪਾ ਦੇ ਜੀ ਜਾਂ ਮਿਸ਼ਰੀ ਦਾ ਪਾਊਡਰ ਵੈਸੇ ਪਾ ਦਿਓ ਨਹੀਂ ਤਾਂ ਚਾਸਨੀ ਤਿਆਰ ਕਰਕੇ ਰੱਖੋ 5 ਕਿਲੋ ਮਿਸ਼ਰੀ ਦੀ ਜਾਂ ਖੰਡ ਦੀ ਚਾਸਨੀ ਜਦੋਂ ਤੁਸੀਂ ਇਹਦੇ ਵਿੱਚ ਲਸਣ ਮਿਲਾਤਾ ਘਿਓ ਚ ਭੁੰਨ ਲਿਆ ਤਾਂ ਇਹਨੂੰ ਚਾਸਨੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਦੇਣਾ ਇਹਦੇ ਵਿੱਚ ਫਿਰ ਚੀਜ਼ਾਂ ਆਪਾਂ ਪਾਉਣੀਆਂ ਨੋਟ ਕਰ ਲਓ ਵੱਡਾ ਜੰਤਰ ਪਤੀਸ ਕਚੂਰ ਗਲੋ ਸੁੰਡ ਧਿਆਰ ਬੂਰ ਵਿਧਾਰਾ ਚਿਤਰਾ ਅਜਮੋਦ ਅਜਵੈਣ 57 1 ਸੱਟ ਦਵਾਰਾ ਸੁਣ ਲੋ ਵੱਡਾ ਜੰਤਰ ਪਤੀਸ ਕਚੂਰ ਗਲੋ ਸੁੰਡ ਧਿਆਰ ਦਾ ਬੂਰਾ ਵਿਧਾਰਾ ਚਿਤਰਾ ਅਜਮੋਦ ਜਵੈਣ 57 ਤੇ ਇਟ ਸੱਟ ਇਹ ਚੀਜ਼ਾਂ ਲੈਣੀਆਂ 40 40 ਗ੍ਰਾਮ ਤੇ ਕੱਪੜਾ छान ਕਰ ਲੈਣਾ ਪੀਸ ਕੇ ਕੱਪੜਾ छान ਕਰ ਲੈ। ਇਹ ਵੀ ਵਿੱਚ ਮਿਲਾ ਦੇਣੀ ਆ। ਫਿਰ ਆਪਾਂ ਮਿਲਾਉਣੀਆਂ ਜੀ ਮੱਗਾ ਤੇ ਵਾਇਵਰਿੰਗ 10 10 ਗ੍ਰਾਮ। 10 ਗ੍ਰਾਮ ਮੱਗਾ 10 ਗ੍ਰਾਮ ਵਾਇਵਰਿੰਗ ਇਹ ਵੀ ਵਿੱਚ ਪੀਸ ਕੇ ਕੱਪੜਾ छान ਕਰਕੇ ਮਿਲਾ ਦੇਣੀ ਆ। ਹੁਣ ਸਾਰੇ ਸਮਾਨ ਦੇ ਵਿੱਚ ਤੁਸੀਂ ਹੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਘੋਟ ਕੇ ਤੇ ਇਹਦੀਆਂ ਗੋਲੀਆਂ ਬਣਾ ਲੈਣੀਆਂ 6 ਮਾਸੇ ਦੀ ਇੱਕ ਗੋਲੀ ਬਣਾਉਣੀ ਆ। ਜਿੰਨਾ ਕੋ ਕਾਲਾ ਛੋਲਿਆਂ ਦਾ ਦਾਣਾ ਹੁੰਦਾ ਉਸ ਤੋਂ ਥੋੜੀ ਜੀ ਵੱਡੀ ਗੋਲੀ ਬਣਾ ਲਓ ਦੋ ਗੋਲੀਆਂ ਸਵੇਰੇ ਤੇ ਦੋ ਸ਼ਾਮ ਨੂੰ ਬੰਦੇ ਨੂੰ ਪਾਣੀ ਨਾਲ ਦੇਣੀ ਆ ਅੰਗ ਪੈਰ ਆਕੜ ਗਏ ਹੋਣ ਜਕੜਨ ਹੋ ਗਈ ਹੋਵੇ ਅੰਗਾ ਚ ਸਰਵਾਈਕਲ ਦੀ ਪ੍ਰੋਬਲਮ ਹੋਵੇ ਕੋਈ ਅੰਗ ਖੜ ਗਿਆ ਸੱਟ ਲੱਗੀ ਤੇ ਦਰਦ ਕਰਦਾ ਆ ਪਲੱਸ ਗਠੀਏ ਦੀ ਜਾਂ ਰਿੰਗਣਵਾਦੀ ਪ੍ਰੋਬਲਮ ਆ ਜਾਂ ਅਧਰੰਗ ਦਾ ਦੌਰਾ ਪੈ ਕੇ ਹਟਿਆ ਸੱਟ ਨਹੀਂ 84 ਤਰ੍ਹਾਂ ਦੀ ਵਾ ਜਿਹਨੂੰ Y ਕਹਿ ਦਿੰਨੇ ਆ ਆਪਾਂ 84 ਤਰ੍ਹਾਂ ਦੀ ਵਾਸਤੇ ਗੋਲੀਆਂ 84 ਤਰ੍ਹਾਂ ਦੀ ਵਾ ਨੂੰ ਇਹ ਗੋਲੀਆਂ ਛੁਮੰਤਰ ਕਰ ਦਿੰਦੀ ਮੈਨੂੰ ਨਾ ਪੁੱਛਿਓ ਕਿ ਮੇਰੇ ਕੋਲ ਹੈਗੀਆਂ ਕਿ ਨਹੀਂ ਹੈਗੀਆਂ ਤੁਸੀਂ ਆਪ ਬਣਾਓ ਆਪ ਦੇ ਡਾਕਟਰ ਆਪ ਬਣੋ ਮੇਰੇ ਅਰਗਾ 5000 ਰੁਪਿਆ ਦਵਾਈ ਤੇ ਲਾ ਕੇ 50 ਕਮਾਉਂਦਾ ਸੋ ਲੋੜਾ ਆ ਆਪ ਦੇ ਡਾਕਟਰ ਆਪ ਬਣੋ ਨੁਕਸਾ ਸਾਰਾ ਦੱਸਤਾ ਕੋਈ ਉਹ ਨਹੀਂ ਕੋਈ ਇੱਕ ਮੈਂ ਹੋਰ ਗੱਲ ਕਰਾਂ ਮੈਂ ਨਾ بڑے ਯੂਟਿਊਬਰ ਮੇਰੇ ਵੈਦ ਭਰਾ ਦੇਖਦਾ ਫੇਸਬੁੱਕ ਕੀ ਵੈਦ ਭਰਾ ਯੂਟਿਊਬਰ ਉਹ ਨਾ ਪੂਰਾ ਨੁਕਸਾਨ ਹੀ ਦੱਸਦੇ ਕੋਈ ਨਾ ਕੋਈ ਚੀਜ਼ ਵਿੱਚੋਂ ਛੁਪਾ ਲੈਂਦੇ ਆ ਜਿਹੜੀ ਕਿ ਵੈਦ ਨੂੰ ਪਤਾ ਲੱਗ ਜਾਂਦੀ ਆ ਕਿ ਇਹਨੇ ਕੋਈ ਚੀਜ਼ ਛਪਾਈ ਆ ਆਮ ਬੰਦੇ ਨੂੰ ਪਤਾ ਨਹੀਂ ਲੱਗਦੀ ਸੋ ਮੇਰੀ ਇਹ ਹੁੰਦੀ ਆ ਕਿ ਮੈਂ ਹੂ ਬਹੂ ਜੋ ਜਿਵੇਂ ਹੈ ਮੈਂ ਉਵੇਂ ਹੀ ਦੱਸ ਦਿੰਦਾ ਆ ਗ੍ਰੰਥ ਤੋਂ ਨੋਟ ਕਰਕੇ ਤੁਹਾਨੂੰ ਉਵੇਂ ਦਾ ਉਵੇਂ ਹੂ ਬਹੂ ਹੀ ਮੈਂ ਦਸਤਾ ਬਿਆ ਚੀਜ਼ਾਂ ਪੈਣੀਆਂ ਨਹੀਂ ਪੈਣੀਆਂ ਠੀਕ ਹੈ ਜੀ ਹ ਹੁਣ ਗੱਲ ਕਰਦੇ ਆ ਜਿਹੜੀ ਦਵਾ ਮੈਂ ਬਣਾ ਰਿਹਾ ਮੈਂ ਬਿਟੇ ਮੋਬਾਈਲ ਹੱਥ ਚ ਫੜ ਲਾ ਐ ਸਟੈਂਡ ਸਨਹੀਂ ਹਾਂਜੀ ਨਹੀਂ ਰੱਖਦੇ ਇੱਕ ਵਾਰੀ ਜਦੋਂ ਆਪਾਂ ਦਿਖਾਉਣਾ ਆ ਦਵਾਈ ਮੈਂ ਪੀਸ ਰਿਹਾ ਜਿਹੜੀ ਦਵਾਈ ਮੈਂ ਬਣਾ ਰਿਹਾ ਤਕਰੀਬਨ ਇਹ ਦੋ ਜਾਣਿਆਂ ਦੀ ਬਣਾ ਰਿਹਾ ਮਹਿੰਗੀ ਦਵਾਈ ਕਿਉਂਕਿ ਸੋਨਾ ਕਸਤੂਰੀ ਕੇਸਰ ਵਿੱਚ ਹੈਗਾ ਆ ਸੋ ਦੱਸ ਦਿੰਨਾ ਮੈਂ ਕੀ ਪੈਣਾ ਕਿਵੇਂ ਪੈਣਾ ਕੋਸ਼ਿਸ਼ ਕਰੋ ਆਪ ਬਣਾਉਣ ਦੀ ਮੇਰੀ ਮਦਦ ਚਾਹੀਦੀ ਆ ਮੈਂ ਹਾਜ਼ਰ ਆ ਇੱਥੇ ਆ ਕੇ ਫਿਰੋਜ਼ਪੁਰ ਫਿਰੋਜ਼ਪੁਰ ਦਾ ਮੈਂ ਰਹਿਣ ਵਾਲਾ ਆ ਆਪ ਸਰ ਕਲੋਨੀ ਕੋਠੀ ਨੰਬਰ 4646 ਫਿਰੋਜ਼ਪੁਰ ਸਿਟੀ ਸਟੇਡੀਅਮ ਦੇ ਮਗਰ ਮੇਰਾ ਘਰ ਆ ਇੱਥੇ ਆ ਕੇ ਤੁਸੀਂ ਮੇਰੇ ਤੋਂ ਰੈ ਲੈ ਲਓ ਗਾਈਡ ਲੈ ਲਓ ਨਕਸ਼ਾ ਲੈ ਕੇ ਲੈ ਜਾਓ ਮੈਨੂੰ ਕੋਤਰਾਜ ਨਹੀਂ ਜਦੋਂ ਮਰਜੀ ਆਓ 2 ਵਜੇ ਤੋਂ ਬਾਅਦ ਹਰ ਰੋਜ਼ ਮੈਂ ਘਰੇ ਹੁੰਨਾ ਮੰਗਲਵਾਰ ਤੇ ਸ਼ੁੱਕਰਵਾਰ ਕਿਉਂਕਿ ਪਹਿਲਾਂ ਮੈਂ ਐਤਵਾਰ ਹੁੰਨਾ ਤੇ ਐਤਵਾਰ ਹੁਣ ਲਾਕਡਾਊਨ ਲੱਗਿਆ ਮੰਗਲਵਾਰ ਸ਼ੁੱਕਰਵਾਰ 2 ਵਜੇ ਤੋਂ ਮਗਰੋਂ ਮੈਂ ਘਰ ਹੀ ਹੁੰਨਾ ਜਦੋਂ ਮਰਜ਼ੀ ਆ ਦੋ ਜਿਹੜਾ ਹੁਣ ਨੁਕਸਾ ਦੂਜਾ ਦੱਸਣ ਲੱਗਾ ਮੈਂ ਇਹ ਆ ਆਪਾਂ ਨੂੰ ਮਰਦਾਨਾ ਤਾਕਤ ਤਾਂਤ ਕੁਵਤਵਾ ਤਾਕਤ ਸਪਰਮ ਗਿਣਤੀ ਘਟ ਜਾਣੀ ਆਦ ਲਈ ਹੈ ਇਹ ਸਭ ਲਈ ਬਣਾਉਣਾ ਵੀ ਬੜਾ ਸੌਖਾ ਥੋੜਾ ਜਿਹਾ ਮਹਿੰਗਾ ਕੁਝ ਆਈਟਮਾਂ ਵਿੱਚ ਮਹਿੰਗੀਆਂ ਉਹ ਦੋ ਜانے ਜਾਂ ਤਿੰਨ ਜانے ਰਲ ਕੇ ਬਣਾ ਲਓ ਤਾਂ ਤੁਹਾਡਾ ਵਧੀਆ ਸੈਟਪ ਹੋ ਜਾਊਗਾ ਗਾਲ ਦੁਖਣ ਲੱਗ ਪੈਂਦਾ ਨਾ ਕੱਟਾ ਮਿੱਟੀ ਜਾਂ ਚੜਦਾ ਤੇ ਪਾਣੀ ਵੀ ਨਾ ਜੋ ਨੋਟ ਕਰੋ ਹੁਣ ਦੂਜਾ ਨੁਕਸਾ ਨਿੱਕੀ ਇਲਾਚੀ ਕੇਸਰ ਪੰਗ ਭਸਮ ਜਵਤਰੀ ਜੈਫਲੋ ਸਮੁੰਦਰ ਚੋਖ ਅੱਕਰ ਕਰਾ ইরਾਨੀ ਲੌਂਗ ਭੰਗ ਦੇ ਬੀ ਦਾਲਚੀਨੀ ਕਾਲੇ ਅਬਰਕ ਦਾ ਕੁਸ਼ਤਾ ਰੂਮੀ ਮਸਤਕੀ ਤੇ ਕੌਂਚ ਵੀ ਦਵਾਰਾ ਦੱਸ ਦਿੰਨਾ ਮੈਂ ਨਿੱਕੀ ਲਾਚੀ ਕੇਸਰ ਕਲੀ ਭਸਮ ਜਾਂ ਬੰਗ ਭਸਮ ਜਵਤਰੀ ਜੈਫਲ ਸਮੁੰਦਰ ਚੋਖ ਲੌਂਗ ਅੱਕਰ ਕਰਾ ইরਾਨੀ ਭੰਗ ਦੇਬੀ ਦਾਲ ਚੀਨੀ ਕਾਲੇ ਅਬਰਕ ਦਾ ਕੁਸ਼ਤਾ ਰੂਮੀ ਮਸਤਕੀ ਕੌਂਚ ਵੀ 10 10 ਗ੍ਰਾਮ 10 10 ਗ੍ਰਾਮ ਪ੍ਰਾਣਾ ਜਿਹੜਾ ਤੋਲਾ ਸੀ ਉਹ 12 ਗ੍ਰਾਮ ਦਾ ਸੀ ਤੁਸੀਂ 10 ਜਾਂ 12 ਗ੍ਰਾਮ ਲੈ ਸਕਦੇ ਹੋ ਹਰੇਕ ਚੀਜ਼ 10 10 ਗ੍ਰਾਮ ਇੱਕ ਇੱਕ ਤੋਲਾ ਅੱਗੇ ਕਸਤੂਰੀ ਅਫੀਮ ਸ਼ੁੱਧ ਅਫੀਮ ਸ਼ੁੱਧ ਦਾ ਮਤਲਬ ਹੈ ਅਫੀਮ ਲੈਣੀ ਆ ਕੋ 50 ਗ੍ਰਾਮ ਅਫੀਮ ਲਈ ਸ਼ੁੱਧ ਤੇ ਉਹਨੂੰ ਪਾਣੀ ਚ ਘੋਲ ਦੇਣਾ 50 ਗ੍ਰਾਮ ਨੂੰ 1 ਲੀਟਰ ਪਾਣੀ ਚ ਘੋਲ ਦਿਓ ਕੱਪੜੇ ਦਾ ਪੱਗ ਦਾ ਕੱਪੜਾ ਜਾਂ ਮਲਮਲ ਦਾ ਦੂਰਾ ਤੀਰਾ ਕਰਕੇ ਉਹਨੂੰ ਪੁੰਨ ਲੋ ਪੁੰਨ ਕੇ ਜਿਹੜਾ ਉਹ ਪਾਣੀ ਆ ਉਹਨੂੰ ਜਿਵੇਂ ਆਪਾਂ ਖੂਆ ਮਾਰੀ ਦਾ ਦੁੱਧ ਦਾ ਇਦਾਂ ਲੋ ਫਲੇਮ ਤੇ ਰੱਖ ਕੇ ਹੌਲੀ ਹੌਲੀ ਖੁਰਚਣਾ ਮਾਰੀ ਚੱਲੋ ਪਾਣੀ ਉੱਡ ਜੂਗਾ ਜਿਹੜਾ ਥੱਲੇ ਬਚੂਗਾ ਉਹ ਅਫੀਮ ਸ਼ੁੱਧ ਹੋਗੀ ਤਾਂ ਉਹ ਆਉਣਾ ਵਿੱਚ ਕਸਤੂਰੀ ਅਫੀਮ ਕੁਸ਼ਤਾ ਚਾਂਦੀ ਕੁਸ਼ਤਾ ਸਿੰਗਰਫ ਇਹ ਲੈਣੇ ਤੁਸੀਂ 5-5 ਗ੍ਰਾਮ 5 ਗ੍ਰਾਮ ਕਸਤੂਰੀ ਕਸਤੂਰੀ ਘੱਟ ਵੀ ਪਾ ਸਕਦੇ ਹੋ 2 ਗ੍ਰਾਮ ਪਾ ਲਓ 3 ਪਾ ਲਓ ਤੁਹਾਡੇ ਤੇ ਆ ਅਫੀਮ ਕੁਸ਼ਤਾ ਚਾਂਦੀ ਤੇ ਕੁਸ਼ਤਾ ਸਿੰਗਰਫ 5-5 ਗ੍ਰਾਮ ਤੇ ਸੋਨਾ ਭਸਮ 2 ਗ੍ਰਾਮ ਸੋਨਾ ਭਸਮ 2 ਗ੍ਰਾਮ ਇਹ ਸਾਰੀਆਂ ਚੀਜ਼ਾਂ ਲੈ ਲੈਣੀਆਂ ਜਿੰਨੇ ਬੂਟੀਆਂ ਜਿਹੜੀਆਂ ਉਹਨਾਂ ਨੂੰ ਪੀਸ ਕੇ ਕੱਪੜੇ ਸ਼ਾਨ ਕਰ ਲੋ ਸਾਰੀਆਂ ਭਸਮਾਂ ਵਿੱਚ ਰਲਾ ਲਓ ਚੰਗੀ ਤਰ੍ਹਾਂ ਇਹਨੂੰ ਘੱਟੋ-ਘੱਟ ਅੱਧਾ ਘੰਟਾ ਪੌਣਾ ਘੰਟਾ ਰਗੜੋ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਇਕ ਜਾਣ ਕਰ ਦਿਓ ਹੁਣ ਇਸ ਤੋਂ ਅੱਗੇ ਦੋ ਤਰੀਕੇ ਆ ਇੱਕ ਤਾਂ ਹੈ ਗੋਲੀ ਬਣਾਉਣ ਦਾ ਇੱਕ ਤਾਂ ਹੈ ਮਾਜਨ ਬਣਾਉਣ ਦਾ ਗੋਲੀ ਵਾਲਾ ਮੈਂ ਬਣਾ ਰਿਆ ਮਾਜਨ ਬਣਾਉਣ ਦਾ ਤਰੀਕਾ ਦੱਸ ਦਿੰਨਾ ਕਿ ਇਹ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਰਗੜ ਕੇ ਤਾਂ ਨਾਰੀਅਲ ਦਾ ਜੁੱਟ ਲੈ ਲੈਣਾ ਨਾਰੀਅਲ ਦਾ ਜੁੱਟ ਠੀਕ ਐ ਡਾ ਜੁੱਟ ਜਿੱਡਾ ਵੱਡਾ ਮਿਲ ਜੇ ਤਾਂ ਉਹਦੇ ਵਿੱਚੋਂ ਮੋਰੀ ਕੱਢ ਲੈਣੀ ਐ ਮੋਰੀ ਕੱਢ ਕੇ ਇਹ ਸਾਰਾ ਸਮਾਨ ਉਹਦੇ ਵਿੱਚ ਪਾ ਦੇਣਾ ਨਾ ਫੜਾ ਕੇ ਵਿੱਚ ਪਾ ਕੇ ਜਿਹੜੀ ਟਿੱਕੀ ਕੱਢੀ ਆ ਉਹੀ ਟਿੱਕੀ ਉੱਤੇ ਲਾ ਕੇ ਤਾਂ ਉਹਦੇ ਤੇ ਤਾਰ ਲਵੇਟ ਦਿਓ ਜਾਂ ਜਿਹੜੀ ਜਾਲੀ ਹੁੰਦੀ ਆ ਜਾਲੀ ਚੰਗੀ ਤਰ੍ਹਾਂ ਬਲੇਟ ਕੇ ਉਹਨੂੰ ਬੰਨ ਦੇ ਉਸ ਜੁੱਟ ਨੂੰ 20 ਕਿਲੋ ਦੁੱਧ ਲੈਣਾ ਮੱਝ ਦਾ ਮੱਝ ਦੇ ਦੁੱਧ ਵਿੱਚ ਉਹ ਜੁੱਟ ਨੂੰ ਛਕ ਦੇਣਾ ਤਾਂ ਦੁੱਧ ਨੂੰ ਕਾੜਨਾ ਜਦੋਂ ਦੁੱਧ ਦਾ ਖੋਆ ਬਣ ਗਿਆ ਵਿੱਚ ਖੁਰਚਰਾ ਮਾਰੀ ਜਾਣਾ ਜਦੋਂ ਖੋਆ ਬਣ ਗਿਆ ਤਾਂ ਇਸ ਜੁੱਟ ਨੂੰ ਵਿੱਚੇ ਹੀ ਖੋਲ ਕੇ ਤੋੜ ਕੇ ਮਿਕਸ ਕਰ ਦੇਣਾ ਜਾਲੀ ਬਾਹਰ ਸਿੱਟ ਦੇ ਹੋਏ ਸਾਰੀਆਂ ਦਵਾਈਆਂ ਇੱਕ ਜਾਣ ਮਿਕਸ ਕਰ ਦੇ ਇਸ ਖੋਏ ਚ ਮਿਕਸ ਕਰਕੇ ਫਿਰ ਇਹਦੇ ਵਿੱਚ ਮਿਲਾਓ 1 ਕਿਲੋ ਦੇਸੀ ਘਿਓ ਚ ਭੁੰਨ ਦੇ ਹੋਏ ਸਿੱਖ ਹੋਏ ਨੂੰ ਘਿਓ ਦੇ ਵਿੱਚ ਹੀ ਦੇਸੀ ਘਿਓ ਪਾ ਕੇ ਭੁੰਨ ਦੇਓ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਦੇ ਇਹਨੂੰ ਰੱਖ ਦੇ ਜਦੋਂ ਠੰਡਾ ਹੋ ਗਿਆ ਕੋਸਾ ਜਾ ਰਹਿ ਗਿਆ ਤਾਂ 1 ਕਿਲੋ ਸ਼ਹਿਦ ਪਾ ਦਿਓ ਜੀ ਕਿਉਂ ਆਧਾ ਕਿਲੋ ਪਾ ਲਓ ਭਾਵੇਂ ਸ਼ਹਿਦ 1 ਕਿਲੋ ਪਾ ਲਓ ਸ਼ਹਿਦ 1 ਕਿਲੋ ਪਾ ਕੇ ਚੰਗੀ ਤਰ੍ਹਾਂ ਇੱਕ ਜਾਣ ਕਰਕੇ ਫਿਰ ਇਹਦੇ ਵਿੱਚ ਬਦਾਮ ਅਖਰੋਟ ਚਾਰੇ ਮੱਗਜ ਸੌਗੀ ਚਿਲਗੋਜ਼ਾ ਵਰਕ ਚਾਂਦੀ ਦੇ ਪਾਓ 50 ਨਾਲ 50 ਨਾਲ ਪਾਓ ਵਰਕ ਸੋਨਾ ਇਹ ਜਿਹੜੇ ਬਦਾਮ ਅਖਰੋਟ ਇਹ ਪਾ ਦਿਓ 50 50 ਗ੍ਰਾਮ ਜਾਂ 100 100 ਗ੍ਰਾਮ ਪਾ ਦਿਓ ਪੀਸ ਕੇ ਕੁੱਟ ਕੇ ਦਰੜ ਫਰਟ ਕੇ ਸਿਰੇ ਨੂੰ ਵਰਕ ਲਾ ਕੇ ਚੰਗੀ ਤਰ੍ਹਾਂ ਕੱਤ ਦੇ ਜਾਂ ਚੀਨੀ ਮਿੱਟੀ ਦੇ ਭਾਂਡੇ 'ਚ ਸੰਭਾਲ ਕੇ ਰੱਖੋ 1 ਤੋਂ 2 ਗ੍ਰਾਮ ਯਾਨੀ ਕਿ ਅੱਧੇ ਚਮਚੇ ਤੋਂ ਲੈ ਕੇ 1 ਚਮਚੇ ਤੱਕ ਅੱਧੇ ਚਮਚੇ ਤੋਂ 1 ਚਮਚੇ ਸਵੇਰੇ ਤੇ ਸ਼ਾਮ ਨੂੰ ਅੱਧਾ ਕਿਲੋ ਦੁੱਧ ਨਾਲ ਲਾਓ ਮਣਾ ਮੋਈ ਤਾਕਤ ਮਰਦਾਨਾ ਤਾਕਤ ਸੁਪਰਮ ਘੱਟਾ ਦਿਲ ਨਹੀਂ ਕਰਦਾ ਇੰਦਰੀ ਸੁੰਗੜ ਜਾਂਦੀ ਆ ਵੀਰ ਚਾਲੀ ਗ੍ਰੰਥੀ ਸੁੰਗੜ ਗਈ ਆ ਮਸਾਨਾ ਕਮਜ਼ੋਰ ਆ ਸਰੀਰ ਚ ਬਲ ਘਟ ਗਿਆ ਮੈਂ ਇਹ ਸਲਾਹ ਦੇਵਾਂਗਾ ਕਿ ਜਿਨ੍ਹਾਂ ਦੀ ਉਮਰ 40 ਸਾਲ ਤੋਂ ਟੱਪ ਗਈ ਹੈ ਨਾ ਉਹ ਤਾਂ ਬਣਾ ਕੇ ਖਾਓ ਖਾਓ ਅੱਧੀ ਬਣਾ ਲਓ ਜ਼ਰੂਰੀ ਨਹੀਂ ਹੈ ਸਾਰੀ ਬਣਾਉਣੀ ਅੱਧੀ ਬਣਾ ਲਓ ਚੌਥਾ ਹਿੱਸਾ ਬਣਾ ਲਓ ਤਾਂ ਉਹਨਾਂ ਦੀ ਉਮਰ 10 ਸਾਲ ਹੋਰ ਵਾਜੂਗੀ 10 ਸਾਲ ਹੋਰ ਮਰਦਾਨਾ ਤਾਕਤ ਨਾਲ ਉਹ ਰਹਿਣਗੇ ਨਹੀਂ ਤਾਂ 40 ਪਲੱਸ ਜਾ ਕੇ ਵੈਸੇ ਹੀ ਸੁਸਤ ਹੋ ਜਾਂਦਾ ਬੰਦਾ 50 ਪਲੱਸ ਤਾਂ ਕੋਈ ਬਰਲਾ ਮਾਈ ਦਾ ਲਾਲ ਹੀ ਨੱਤਰ ਦਾ ਨਹੀਂ ਸਾਰੇ ਕਹਿ ਦਿੰਦੇ ਕਿ ਉਮਰ ਪਰ ਮੈਂ ਦਾਅਵੇ ਨਾਲ ਕਹਿੰਦਾ ਕਿ ਇਹ ਨੁਕਸਾ ਤੁਸੀਂ ਜੇ ਬਣਾ ਕੇ ਖਾ ਲਿਆ ਤਾਂ ਤੁਸੀਂ 70 ਸਾਲ ਤੱਕ ਉਸੇ ਰੌਚ ਉਸੇ એનર્ਜੀ 'ਚ ਉਸੇ ਜਾਨ 'ਚ ਰਹੋਗੇ ਨਿਗਾ ਸਹੀ ਰਹੂਗੀ ਸਾਰਾ ਸਰੀਰ ਨੌਬਰ ਨੌ ਰਹੂਗਾ ਆ ਨਿੱਕੀਆਂ ਮੋਟੀਆਂ ਬਿਮਾਰੀਆਂ ਨਹੀਂ ਲੱਗਦੀਆਂ ਸਰੀਰ ਸ਼ੁੱਧ ਰਹੂਗਾ ਜੇ ਆਪਾਂ ਡੀ ਐਮ ਸੀ ਜਾਂ ਕਿਸੇ ਵੀ ਹਸਪਤਾਲ ਜਾ ਕੇ ਕਿਸੇ ਵੀ ਹਸਪਤਾਲ ਜਾ ਸਕਦੇ ਆ ਤਾਂ ਲੱਖ ਰੁਪਇਆ ਆਪਾਂ ਆਪਦੇ ਸਰੀਰ ਤੇ ਗਾਲਦੇ ਆਂ ਜਦੋਂ ਕੋਈ ਬਿਮਾਰੀ ਲੱਗ ਜਾਂਦੀ ਆ ਤਾਂ ਉਦੋਂ ਚੰਗਾ ਕਿ ਯਾਰ 10-2000 5000 ਪਹਿਲਾਂ ਹੀ ਲਾ ਲਓ ਸਰੀਰ ਤੇ ਕਿ ਆਪਾਂ ਬਿਮਾਰ ਹੀ ਨਾ ਹੋ ਜਾਈਂ ਸਾਲ 'ਚ ਇੱਕ ਵਾਰੀ ਆਪਦੇ ਸਰੀਰ ਵੱਲ ਵੀ ਧਿਆਨ ਦੇ ਦਿਆ ਕਰੋ ਆਪਾਂ ਜਿਵੇਂ ਰੋਟੀ ਪਾਣੀ ਖਾਂਦੇ ਆ ਹੁਣ ਦਰ ਸ਼ਰਾਬ ਪੀਣ ਵਾਲੇ ਸ਼ਰਾਬ ਤੇ ਫੀਮ ਖਾਣ ਵਾਲੇ ਫੀਮ ਤੇ ਲਾ ਦਿੰਦੇ ਪੈਸੇ ਚਿੱਟੇ ਵਾਲੇ ਚਿੱਟੇ ਤੇ ਲਾ ਦਿੰਦੇ ਉਹ ਆਪਦੇ ਦਵਾਦਾਰੂ ਵਾਸਤੇ ਵੀ ਕੋਈ 40-50000 ਰੁਪਇਆ ਸਾਲ 'ਚ ਇੱਕ ਵਾਰੀ ਲਾਇਆ ਕਰੋ ਜ਼ਰੂਰੀ ਹੋ ਗਿਆ ਹੁਣ ਜਿਹੜਾ ਉਸ ਤੋਂ ਅੱਗੇ ਇਹ ਤਾਂ ਤੁਹਾਨੂੰ ਦੱਸਤਾ ਸੀ ਮਾਰਜਨ ਖੋਆ ਬਣਾ ਲਿਆ ਜਿਹੜਾ ਮੈਂ ਬਣਾ ਰਿਹਾ ਹਾਂ ਕੀ ਬਣਾ ਰਿਹਾ ਕਿ ਸਾਰੀਆਂ ਚੀਜ਼ਾਂ ਨੂੰ ਮੈਂ ਪੀਸ ਕੇ ਪੀਸ ਕੇ ਤੇ ਮੈਂ ਇਹਦੇ ਚ ਪਾ ਲਿਆ ਘਰਲਚ ਹੁਣ ਮੈਂ ਇਹਦੇ ਵਿੱਚ ਇੰਦੇ ਵਿੱਚ ਪਾਣ ਦੇ ਪੱਤਿਆਂ ਦਾ ਰਸ ਆਹ ਪਾਣ ਦੇ ਪੱਤੇ ਆ ਜੂਸਰ ਨਾਲ ਜੂਸ ਕੱਢ ਕੇ ਇਹ ਜੂਸ ਪਾਇਆ ਵਿੱਚ ਇਹ ਗੜਵੀ ਸੀਗੀ ਇਹ ਗੜਵੀ ਇਹ ਥੋੜਾ ਥੋੜਾ ਕਰਕੇ ਮੈਂ ਪਾ ਰਿਆ ਤੇ ਇਹ ਕੱਲ ਪਰਸੋਂ ਦਾ ਮੈਂ ਲੱਗਾ ਥੋੜਾ ਥੋੜਾ ਪਾਈ ਜਾਂਦਾ ਸੁੱਕੀ ਜਾਂਦਾ ਹੋਰ ਪਾਈ ਜਾਂਦਾ ਤਾਂ ਇਹਨੂੰ ਤਕਰੀਬਨ 2-400 ਪੱਤਿਆਂ ਦਾ ਰਸ ਦੇ ਪਾਣ ਦੇ ਪੱਤਿਆਂ ਦੇ ਰਸ ਨਾਲ ਦਵਾਈ ਦੀ ਤਾਕਤ 100 ਗੁਣਾ ਵੱਧ ਜਾਂਦੀ ਹੈ ਉਸ ਤੋਂ ਬਾਅਦ ਇਹਨੂੰ ਦੇਣੀ ਆਪਾਂ 50 ਗ੍ਰਾਮ ਸ਼ਿਲਾਜੀਤ ਨੂੰ ਪਾਣੀ ਚ ਘੋਲ ਕੇ ਉਹਦਾ ਕਾੜਾ ਦੇਣਾ ਫਿਰ ਇਹਨੂੰ ਜੇ ਕਿਸੇ ਬੰਦੇ ਨੇ ਪਾਉਣੀ ਆ ਤਾਂ ਅਫੀਮ ਦਾ ਕਾੜਾ ਦੇ ਸਕਦੇ ਹੋ ਜੇ ਨਹੀਂ ਪਾਉਣੀ ਤਾਂ ਕੋਈ ਗੱਲ ਨਹੀਂ ਨਾ ਵੀ ਪਾਓ ਫਿਰ ਵੀ ਵਧੀਆ ਦਵਾਈ ਫਿਰ ਇਹਨੂੰ ਆਪਾਂ ਸ਼ਿਲਾਜੀਤ ਦਾ ਕਾੜਾ ਫਿਰ ਇਹਨੂੰ ਤਤੂਰੇ ਦਾ ਕਾੜਾ ਵੀ ਦੇ ਸਕਦੇ ਆ ਪੋਸਤ ਦਾ ਕਾੜਾ ਵੀ ਦੇ ਸਕਦੇ ਆ ਉੰਨੀ એનર્ਜੀ ਜ਼ਿਆਦਾ ਪਾਉਂਦੀ ਆ ਅਦਰਕ ਦਾ ਕਾੜਾ ਵੀ ਦੇ ਸਕਦੇ ਗਲੋ ਦਾ ਕਾੜਾ ਵੀ ਦੇ ਸਕਦੇ ਆ ਮੈਂ ਫਿਲਹਾਲ ਪਾਣ ਦੇ ਪੱਤੇ ਤੇ ਤਤੂਰੇ ਦਾ ਕਾੜਾ ਦੇਵਾਂਗਾ ਤੇ ਅਦਰਕ ਦਾ ਰਸ ਦਾ ਕਾੜਾ ਦੇ ਇੱਕ ਗੋਲੀਆਂ ਦੀਆਂ ਇਹਦੀਆਂ ਗੋਲੀਆਂ ਬਣੀਆਂ ਇੱਕ ਗੋਲੀ ਸਵੇਰੇ ਤੇ ਇੱਕ ਸ਼ਾਮ ਨੂੰ ਦੁੱਧ ਨਾਲ ਲਓ ਨਾਲ ਇੱਕ ਇੱਕ ਕੈਪਸੂਲਾ ਸ਼ਵਗੰਧਾ ਲਓ ਤੇ ਪੋਨਰਵਾਦੀ ਮੰਡੂਰ ਲੈ ਲਓ ਜਾਂ ਤੁਸੀਂ ਚੰਦਰਪ੍ਰਭਾ ਬੱਟੀ ਜ਼ਰੂਰ ਲਓ ਤਾਂ ਇਹ ਸਾਰੀਆਂ ਜਿਹੜੀਆਂ ਦਵਾਈਆਂ ਇਹ ਸਰੀਰ ਨੂੰ ਰੇਸ਼ਟ ਪੋਸ਼ਟ ਤੰਦਰੁਸਤ ਕਰਦੀਆਂ ਮੈਂ ਮੈਨੂੰ ਆਮ ਹੀ ਬੰਦੇ ਕਹਿ ਦਿੰਦੇ ਤੂੰ ਦੱਸਦਾ ਨਹੀਂ ਕਿੱਥੋਂ ਦਾ ਰਹਿਣ ਵਾਲਾ ਮੈਂ ਵੀਰੇ ਫਿਰੋਜ਼ਪੁਰ ਸ਼ਹਿਰ ਅਫਸਰ ਕਲੋਨੀ ਕੋਠੀ ਨੰਬਰ 46 46 ਨੇੜੇ ਗਵਰਨਮੈਂਟ ਗਰਲ ਸਕੂਲ ਕੁੜੀਆਂ ਨਾ ਗਵਰਨਮੈਂਟ ਗਰਲ ਸਕੂਲ ਤੇ ਚੀਤਪਤ ਸਿੰਘ ਸਟੇਡੀਅਮ ਦੀ ਮੈਂ ਬੈਕ ਸਾਈਡ ਮਗਰਲੇ ਪਾਸੇ ਮੇਰੇ ਸੋ ਬੇਨਤੀ ਆ ਕਿ ਤੁਸੀਂ ਆਪਦੇ ਵਾਅਦਾ ਆਪ ਬਣੋ ਬਹੁਤ ਸਾਰੇ ਸਾਡੇ ਖੇਤਰ ਦੇ ਵਿੱਚ ਵੈਤ ਠੱਗ ਬੈਠੇ ਆ ਜਿਨ੍ਹਾਂ ਦੀਆਂ ਗੱਲਾਂ ਬਹੁਤ ਮਮੋ ਠਗਣੀਆਂ ਤੁਹਾਨੂੰ ਉਹ ਬਹੁਤ ਵੱਡੇ ਵੱਡੇ ਸਬਜ਼ ਬਾਗ ਵੀ ਦਿਖਾ ਦੇਣਗੇ ਸੋ ਆਪਦੇ ਵਾਅਦਾ ਆਪ ਬਣੋਗੇ ਤਾਂ ਵਧੀਆ ਅੱਜ ਕੱਲ ਗੂਗਲ ਆਂਟੀ ਸਭ ਤੋਂ ਬੈਸਟ ਆ ਜਿੰਨੀਆਂ ਦਵਾਈਆਂ ਮੈਂ ਦੱਸੀਆਂ ਸਭ ਦਾ ਪੜੋ ਨਾਂ ਪੜੋ ਉਹਦੇ ਬੈਨੀਫਿਟ ਪੜੋ ਤੁਹਾਨੂੰ ਸਭ ਚਾਨਣ ਹੋ ਜਾਊਗਾ ਉਹਨਾਂ ਦੇ ਰੇਟ ਪੜੋ ਤਾਂ ਵੀ ਚਾਨਣ ਹੋ ਜਾਊਗਾ ਤੋ ਬੇਨਤੀ ਆ ਕਿ ਆਪਦੇ ਵੇਲੇ ਆਪਾਂ ਨੂੰ ਮੇਰੇ ਕੋਲ ਤੁਸੀਂ ਆ ਸਕਦੇ ਹੋ ਇੰਨੇ ਬੰਦਿਆਂ ਨਾਲ ਗੱਲ ਕਰਨ ਕੋ ਖਾਲਾ ਜੀ ਦਾ ਵਾੜਾ ਨਹੀਂ ਭਾਜੀ ਸੋ ਸ਼ੁੱਕਰਵਾਰ ਤੇ ਮੰਗਲਵਾਰ 2 ਵਜੇ ਤੋਂ ਮਗਰੋਂ ਮੈਂ ਬੈਠਦਾ ਹਰ ਰੋਜ਼ ਜੀ ਆ ਜਦੋਂ ਮਰਜ਼ੀ ਆਓ ਸਤਿ ਸ੍ਰੀ ਅਕਾਲ